ਲੜਕੀ ਦਾ ਮਰਡਰ ਹੋਇਆ ਸੀ, ਕੀ ਉੱਥੋਂ ਦੀ ਸਿਟੀਜ਼ਨ ਸੀਗੀ? ਮਰਡਰ ਤੋਂ ਬਾਅਦ ਕੀ ਸਿਚੁਏਸ਼ਨ ਹੈ? ਕਿਸ ਤਰ੍ਹਾਂ ਤੁਸੀਂ ਉਸ ਲੜਕੇ ਨੂੰ ਅਰੈਸਟ ਕੀਤਾ ਜਿਹਨੇ ਕਤਲ ਕੀਤਾ ਸੀ?
ਜੀ, ਸਾਨੂੰ ਇਤਲਾਹ ਮਿਲੀ ਸੀ ਕੁਝ ਦਿਨ ਪਹਿਲਾਂ, ਇੰਦਰਜੀਤ ਸਿੰਘ ਹੈਗੇ ਸਾਡੇ ਸੰਗਰੂਰ ਦੇ ਵਸਨੀਕ, ਉਹ ਸਾਡੇ ਕੋਲ ਪੇਸ਼ ਹੋ ਕੇ ਪੁਲਿਸ ਮੇਰੇ ਦਫ਼ਤਰ ਵਿੱਚ ਪੁਲਿਸ ਸੰਗਰੂਰ ਨੂੰ ਉਹਨਾਂ ਨੇ ਦੱਸਿਆ ਕਿ ਇੱਕ ਮਨਪ੍ਰੀਤ ਨਾਂ ਦਾ ਮੁੰਡਾ ਹੈਗਾ ਜੋ ਉਹਨਾਂ ਦੇ ਘਰ ਆ ਕੇ ਉੱਥੇ ਬਾਹਰ ਉਹਨਾਂ ਨੂੰ ਥ੍ਰੈਟਸ ਦੇ ਰਿਹਾ ਹੈ। ਜਦੋਂ ਥੋੜ੍ਹਾ ਥੋੜ੍ਹਾ ਹੋਰ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਦੋ ਬੇਟੀਆਂ ਨੇ, ਦੋਵੇਂ ਬਾਹਰ ਕੈਨੇਡਾ 'ਚ ਰਹਿੰਦੀਆਂ ਨੇ। ਉਹਨਾਂ ਤੋਂ ਜਿਹੜੀ ਛੋਟੀ ਬੇਟੀ ਸੀ ਉਹ ਹਸਪੀਟਲ 'ਚ ਕੰਮ ਕਰਦੀ ਸੀ। ਉਹ ਜਿਹੜਾ ਇਹ ਮਨਪ੍ਰੀਤ ਸਿੰਘ ਹੈ ਉਸ ਦੀ ਟੈਕਸੀ 'ਚ ਸਵਾਰ ਹੋ ਕੇ ਤੇ ਹਸਪੀਟਲ ਜਾਂਦੀ ਸੀ ਤੇ ਵਾਪਸ ਆਉਂਦੀ ਸੀ। 20 ਅਕਤੂਬਰ 2025 ਨੂੰ ਤੋਂ ਕੁਝ ਦਿਨ ਪਹਿਲਾਂ ਉਹਨਾਂ ਦੀ ਆਪਣੀ ਬੇਟੀ ਨਾਲ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਉਕਤ ਮਨਪ੍ਰੀਤ ਮੈਨੂੰ ਪ੍ਰੈਸ਼ਰਾਈਜ਼ ਕਰ ਰਿਹਾ ਹੈਗਾ ਵਿਆਹ ਦੇ ਲਈ। ਤੇ ਫਿਰ ਉਸ ਤੋਂ ਬਾਅਦ 21 ਤਰੀਕ ਨੂੰ ਜਦੋਂ ਇਹਨਾਂ ਨੇ ਆਪਣੀ ਬੇਟੀ ਨਾਲ ਬਾਹਰ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਦੀ ਬੇਟੀ ਦਾ ਫੋਨ ਬੰਦ ਆਇਆ ਤੇ ਉਹ ਟਰੇਸ ਨਹੀਂ ਹੋ ਰਹੀ ਸੀ। ਫਿਰ ਕੈਨੇਡਾ ਪੁਲਿਸ ਤੋਂ ਜਦੋਂ ਤਾਲਮੇਲ ਕਰਕੇ ਇਹਨਾਂ ਨੂੰ ਪਤਾ ਚੱਲਿਆ ਕਿ ਇਹਨਾਂ ਦੀ ਬੇਟੀ ਦੀ ਡੈੱਡ ਬੋਡੀ ਉੱਥੇ ਨਾਇਗਰਾ ਫਾਲਸ ਹੈ ਓਨਟਾਰੀਓ ਦੇ ਵਿੱਚ, ਉੱਥੇ ਤੋਂ ਬਰਾਮਦ ਹੋਈ ਤੇ ਜਿਹੜਾ ਕਾਤਿਲ ਸੀ ਮਨਪ੍ਰੀਤ ਸਿੰਘ, ਜਿਸ ਨੇ ਬੜੀ ਬੁਰੀ ਤਰੀਕੇ ਨਾਲ ਉਸ ਵਿਚਾਰੀ ਬੱਚੀ ਦਾ ਕਤਲ ਕੀਤਾ ਸੀ, ਉਹ ਇੰਡੀਆ ਫਰਾਰ ਹੋ ਗਿਆ ਸੀ। ਇੱਥੇ ਆ ਕੇ ਉਸਨੇ ਅਕਤੂਬਰ ਦੇ ਐਂਡ ਵਿੱਚ ਇਹਨਾਂ ਦੇ ਘਰ ਉਹ ਦਾਤ ਲੈ ਕੇ ਵੜਿਆ, ਇਹਨਾਂ ਨੂੰ ਥ੍ਰੈਟਨ ਕੀਤਾ ਕਿ ਕੈਨੇਡਾ ਦੇ ਵਿੱਚ ਤੁਸੀਂ ਇਸ ਕੇਸ ਦੀ ਪੈਰਵਾਈ ਨਾ ਕਰੋ ਕਿਉਂਕਿ ਕੁੜੀ ਦੀ ਦੂਸਰੀ ਜੋ ਵੱਡੀ ਭੈਣ ਹੈ ਉਹ ਹਲੇ ਵੀ ਕੈਨੇਡਾ 'ਚ ਹੀ ਹੈ। ਉਸ ਤੋਂ ਬਾਅਦ ਇਹ 30 ਨਵੰਬਰ ਅਤੇ 10 ਜਨਵਰੀ ਇਸ ਸਾਲ ਦੇ ਨੂੰ ਫਿਰ ਤੋਂ ਉਹਨਾਂ ਦੇ ਘਰ ਦੇ ਬਾਹਰ ਗਿਆ, ਕਿਉਂਕਿ ਉਹਨਾਂ ਨੇ ਜਦੋਂ ਉਹ ਅਕਤੂਬਰ ਐਂਡ ਵਿੱਚ ਉੱਥੇ ਗਿਆ ਸੀ ਤਾਂ ਉਹਨਾਂ ਨੇ ਆਪਣੇ ਘਰ ਦੇ ਆਲੇ ਦੁਆਲੇ CCTV camera ਲਵਾ ਲਏ ਸੀ। ਤਾਂ ਇਹ ਦੋ ਤਰੀਕਾਂ ਨੂੰ ਉਹ ਉਸ CCTV camera ਦੇ ਵਿੱਚ ਉਹਦੀ ਫੁਟੇਜ ਕੈਪਚਰ ਹੋਈ ਜਿੱਥੇ ਉਹ ਥ੍ਰੈਟਨ ਕਰ ਰਿਹਾ ਹੈਗਾ, ਜਿੱਥੇ ਉਹ ਦੱਸ ਰਿਹਾ ਸੀਗਾ ਕਿ ਇਸ ਚੀਜ਼ ਦੀ ਪੈਰਵਾਈ ਨਾ ਕਰੋ। ਨਾਲ ਹੀ ਜੋ ਐਲਡਰ ਸਿਸਟਰ ਸੀ ਕੈਨੇਡਾ ਵਿੱਚ, ਇਹਨੇ ਉਸ ਨੂੰ ਧਮਕੀਆਂ ਦਿੱਤੀਆਂ ਇੰਸਟਾਗ੍ਰਾਮ ਤੇ ਵੀ ਤੇ WhatsApp ਤੇ ਵੀ। ਇਹਨੇ ਇੱਕ ਫੇਕ ਅਕਾਊਂਟ ਵੀ ਬਣਾਇਆ ਬੱਚੀ ਦੀ ਫੋਟੋਆਂ ਵਾਇਰਲ ਕਰਨ ਲਈ, ਜਿਸ ਦੇ ਤਹਿਤ ਜਦੋਂ ਇਹਦੇ ਫਾਦਰ ਸਾਹਿਬ ਨੇ ਸਾਨੂੰ ਕੰਪਲੇਂਟ ਦਿੱਤੀ ਤਾਂ ਅਸੀਂ ਇੱਕ FIR ਦਰਜ ਕੀਤੀ ਨੰਬਰ 2 ਸਾਈਬਰ ਪੁਲਿਸ ਸਟੇਸ਼ਨ ਦੇ ਵਿੱਚ 14 ਤਰੀਕ ਨੂੰ ਤੇ ਇਸ ਜਿਹੜਾ ਇਹ ਦੋਸ਼ੀ ਹੈਗਾ ਮਨਪ੍ਰੀਤ, ਜੋ ਯੂਪੀ ਦਾ ਰਹਿਣ ਵਾਲਾ ਹੈ, ਇਸ ਨੂੰ ਹਿਰਾਸਤ ਵਿੱਚ ਲਿਆ ਹੈਗਾ ਸਾਡੀ ਟੀਮਾਂ ਨੇ ਤੇ ਅੱਗੇ ਤਫਤੀਸ਼ ਜਾਰੀ ਹੈ। ਨਾਲ ਹੀ ਜਿਹੜੇ ਸਾਡੇ SHO ਸਾਹਿਬ ਹੈਗੇ ਸਾਈਬਰ ਪੁਲਿਸ ਸਟੇਸ਼ਨ ਦੇ, ਜਿਨ੍ਹਾਂ ਨੇ ਇਸ ਤੇ ਬੜਾ ਕੰਮ ਕੀਤਾ ਹੈ, ਉਹਨਾਂ ਦੇ ਨਾਲ ਕੁਝ ਕੈਨੇਡਾ ਪੁਲਿਸ ਦੇ ਰਿਪਰੈਜ਼ੈਂਟੇਟਿਵਸ ਨੇ ਤਾਲਮੇਲ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ।
ਇਸ ਅਰੈਸਟ ਕੀਤਾ ਗਿਆ, ਕੇਸ ਉਰੇ ਵੀ ਚੱਲੇਗਾ ਜਾਂ ਉੱਥੇ ਉਹਦੇ ਕੇਸ ਨੂੰ ਸਪੁਰਦ ਕਰਾਇਆ ਜਾਏਗਾ? ਕੈਨੇਡਾ ਦੀ ਪੁਲਿਸ ਉਰੇ ਆਏਗੀ ਜਾਂ ਕਿਸ ਤਰੀਕੇ ਨਾਲ ਤਾਲਮੇਲ ਹੋਏਗਾ?
ਜੀ, ਜਿਹੜਾ ਤਾਂ ਅਸੀਂ ਇੱਥੇ ਕੇਸ ਦਰਜ ਕੀਤਾ ਹੈਗਾ ਉਸ ਦੀ ਤਫਤੀਸ਼ ਤਾਂ ਅਸੀਂ ਇੱਥੇ ਕਰਾਂਗੇ। ਜੋ ਬਾਕੀ as per law legal process ਹੈਗਾ, ਉਸ ਦੇ ਤਹਿਤ ਜੋ ਕੈਨੇਡਾ ਪੁਲਿਸ ਨੇ ਆਪਣੀ ਕਾਰਵਾਈ ਕਰਨੀ ਹੈਗੀ ਐਕਸਟ੍ਰੈਡੀਸ਼ਨ ਦੀ ਜਾਂ ਹੋਰ ਜਿਵੇਂ ਵੀ ਐਮਲੈਟ ਦੇ ਥਰੂ, ਉਹ ਉਸ ਨੂੰ ਪਰਸੂ ਕਰਨਗੇ।
ਕੀ ਕਸਟਡੀ 'ਚ ਇੱਥੇ ਰੱਖਿਆ ਜਾਏਗਾ ਜਾਂ ਕੈਨੇਡਾ ਭੇਜਿਆ ਜਾਏਗਾ?
ਸਾਡੇ ਕੇਸ ਵਿੱਚ ਜੀ ਉਹ ਇੱਥੇ ਹੀ ਰੱਖਿਆ ਜਾਏਗਾ। ਬਾਕੀ ਜਿਵੇਂ ਵੀ ਲੀਗਲ ਪ੍ਰੋਸੈਸ ਅੱਗੇ ਚੱਲਦੀ ਹੈ ਉਸ ਦੇ ਮੁਤਾਬਿਕ ਕਾਰਵਾਈ ਕੀਤੀ ਜਾਏਗੀ, ਭਾਵੇਂ ਅਬਰੋਡ ਦੀ ਹੋਵੇ ਜਾਂ ਇੱਥੇ ਹੋਵੇ।
ਗ੍ਰਿਫਤਾਰ ਕਿੱਥੋਂ ਕੀਤਾ ਜੀ?
ਡਾਕਟਰ ਸਾਹਿਬ, ਜੇ ਉਹਨਾਂ ਨੇ ਕਿਹਾ ਵੀ ਸਾਨੂੰ ਕੈਨੇਡਾ ਪੁਲਿਸ ਦੇ ਸੰਬੰਧੀ ਲੋੜੀਂਦਾ ਹੈ, ਫਿਰ ਆਪ ਵੱਲੋਂ ਦਿੱਤਾ ਜਾਊਗਾ?
ਜੀ, ਐਜ਼ ਪਰ ਲਾਅ ਜੋ ਵੀ ਉਹਨਾਂ ਦੀ ਮੈਂ ਕਹਾਂਗਾ ਕਿ ਹਦਾਇਤ ਆਏਗੀ ਸਾਡੇ ਕਾਨੂੰਨ ਮੁਤਾਬਿਕ, ਸਾਡੀ ਗਵਰਨਮੈਂਟ ਦੇ ਥਰੂ, ਉਸ ਦੇ ਮੁਤਾਬਿਕ ਹੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਇਹ ਰਹਿਣ ਵਾਲਾ ਕਿੱਥੋਂ ਦਾ ਸੀ ਤੇ ਇੱਥੇ ਕਿੰਨੀ ਵਾਰੀ ਆ ਕੇ ਉਹਨਾਂ ਨੂੰ ਥ੍ਰੈਟ ਕਰ?
ਇਹ ਜੀ ਕੁੱਲ ਤਿੰਨ ਵਾਰ ਜੋ ਉਹਨਾਂ ਦੇ ਕੰਪਲੇਂਟ ਮੁਤਾਬਿਕ ਇੱਥੇ ਆ ਕੇ ਥ੍ਰੈਟ ਕਰ ਚੁੱਕਿਆ ਹੈ, ਥ੍ਰੈਟਨ ਕਰ ਚੁੱਕਿਆ ਹੈਗਾ ਤੇ ਓਰੀਜਨਲੀ ਰਹਿਣ ਵਾਲਾ ਯੂਪੀ ਦਾ ਹੈਗਾ।
ਗ੍ਰਿਫਤਾਰੀ ਕਿੱਥੋਂ ਹੋਈ?
ਜੀ, ਗ੍ਰਿਫਤਾਰੀ ਵੀ ਇਸ ਦੀ ਉਸ ਦੇ ਬਾਰੇ ਮੈਂ ਹਲੇ ਡਿਸਕਲੋਜ਼ ਨਹੀਂ ਕਰਨਾ ਚਾਹਾਂਗਾ ਕਿਉਂਕਿ ਉਹ ਤਫਤੀਸ਼ ਦਾ ਹਿੱਸਾ ਹੈ।
ਇੱਥੇ ਸੰਗਰੂਰ ਉਹਦੇ ਕੋਈ ਹੋਰ ਵੀ ਜਾਣ ਪਹਿਚਾਣ ਦੇ ਸੀ ਕੋਈ ਸ਼ਾਇਦ?
ਜੀ, ਹੋ ਸਕਦਾ ਹੈਗਾ, ਲੇਕਿਨ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਕਿਸੇ ਨੇ ਉਸ ਨਾਲ ਹਮਸਲਾ ਹੋ ਕੇ ਕੋਈ ਗਲਤ ਕੰਮ ਕੀਤਾ ਹੋਵੇ।
ਠੀਕ ਹੈ। ਕਤਲ ਕਿਸ ਤਰ੍ਹਾਂ ਕੀਤਾ ਜੀ? ਸ਼ਾਰਪ ਐਜ ਵੈਪਨ ਹੈ?
ਜੋ ਪਤਾ ਚੱਲਿਆ ਉਹਨਾਂ ਦੇ ਫਾਦਰ ਦੇ ਥਰੂ, ਉਹ ਸ਼ਾਰਪ ਐਜ ਵੈਪਨ ਤੋਂ ਸੀ। ਬਾਕੀ ਡਿਟੇਲ ਸਾਡੇ ਕੋਲ ਨਹੀਂ ਹੈ ਉਸ ਬਾਰੇ।
ਤਾਂ ਜਿਹੜਾ ਦੂਸਰਾ ਮਰਡਰ ਟਰੇਸ ਕੀਤਾ ਗਿਆ ਜੀ, ਕਿਸ ਤਰ੍ਹਾਂ ਦਾ ਮਰਡਰ ਸੀ, ਕਿਸ ਤਰ੍ਹਾਂ ਕੀਤਾ ਗਿਆ ਜੀ, ਕੀ ਉਹਦਾ ਮਕਸਦ ਸੀ?
ਜੀ, ਆਪ ਸਭ ਦੇ ਮਾਧਿਅਮ ਰਾਹੀਂ ਮੈਂ ਅੱਜ ਇਹ ਵੀ ਦੱਸਣਾ ਚਾਹਾਂਗਾ ਕਿ ਸੰਗਰੂਰ ਪੁਲਿਸ ਨੂੰ ਇੱਕ ਬੜੀ ਵੱਡੀ ਸਫਲਤਾ ਮਿਲੀ ਹੈ ਕਿ ਸਾਨੂੰ ਇਤਲਾਹ ਮਿਲੀ ਸੀਗੀ ਇਸ ਮਹੀਨੇ ਜਨਵਰੀ ਦੇ ਵਿੱਚ ਕਿ ਪਿੰਡ ਰਾਜੋ ਮਾਜਰਾ, ਜੋ ਸਦਰ ਧੂਰੀ ਥਾਣੇ ਦੇ ਵਿੱਚ ਪੈਂਦਾ ਹੈਗਾ, ਕਿ ਉੱਥੇ 11 ਤਰੀਕ ਨੂੰ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਮਿਲੀ ਸੀਗੀ ਖੇਤ ਵਿੱਚ। ਉਸ ਬੋਡੀ ਨੂੰ ਜਦੋਂ ਮੋਰਚਰੀ 'ਚ ਰਖਵਾ ਕੇ FIR number 15 ਥਾਣਾ ਸਦਰ ਧੂਰੀ ਦੇ ਵਿੱਚ ਅਸੀਂ ਦਰਜ ਕੀਤੀ ਤੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਲਈ ਸਪੈਸ਼ਲ ਟੀਮਸ ਦਾ ਗਠਨ ਕੀਤਾ। SHO ਸਦਰ ਧੂਰੀ, ਇੰਚਾਰਜ CIA, ਜੇਰ ਨਿਗਰਾਨੀ DSPD, SPD, ਇਹਨਾਂ ਸਭ ਨੇ ਬੜੀ ਮਿਹਨਤ ਕੀਤੀ ਤੇ ਇਸ ਤੇ ਵਰਕਆਊਟ ਸ਼ੁਰੂ ਕੀਤਾ। ਨਾਲ ਹੀ ਜਦੋਂ ਸਾਡੀ ਹਿਰਾਸਤ 'ਚ ਲਿਆ, ਜਦੋਂ ਉਹਨਾਂ ਤੋਂ ਪੁੱਛਗਿੱਛ ਕੀਤੀ ਤਾਂ ਪਤਾ ਚੱਲਿਆ ਕਿ ਉਹਨਾਂ ਕੋਲ ਚੋਰੀ ਦੀ ਤਾਂਬੇ ਦੀ ਜਿਹੜੀ ਵਾਇਰਸ ਹੈਗੀਆਂ ਉਹ ਸੀਗੀਆਂ। ਉਹ ਦੋ ਬੰਦੇ ਸੀਗੇ, ਇੱਕ ਲਖਨ ਹੀਰਾ ਜੋ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਇੱਕ ਬਿਹਾਰੀ ਸਾਹਿਬ, ਉਹ ਵੀ ਲੁਧਿਆਣੇ ਦਾ ਰਹਿਣ ਵਾਲਾ ਹੈ। ਇਹਨਾਂ ਤੋਂ ਇੱਕ ਚਾਕੂ ਵੀ ਬਰਾਮਦ ਹੋਇਆ। ਇਸ ਬਰਾਮਦਗੀ ਤੋਂ ਬਾਅਦ FIR number 18 ਦਰਜ ਕੀਤੀ ਗਈ ਥਾਣਾ ਸਦਰ ਧੂਰੀ ਵਿੱਚ ਤੇ ਅੱਗੇ ਤਫਤੀਸ਼ ਅਮਲ 'ਚ ਲਿਆਂਦੀ ਗਈ। ਜਦੋਂ ਅੱਗੇ ਇਨਵੈਸਟੀਗੇਸ਼ਨ ਸਾਡੀ ਟੀਮ ਕਰ ਰਹੀ ਸੀ, ਸੀਨੀਅਰ ਅਫਸਰ ਵੀ ਵਿੱਚ ਇੰਟਰਵੀਨ ਕੀਤਾ, ਤਾਂ ਪਤਾ ਚੱਲਿਆ ਕਿ ਜਿਹੜੇ ਇਹ ਦੋ ਸੀਗੇ ਅਕਿਊਜ਼ਡ, ਇਹਨਾਂ ਦੇ ਨਾਲ ਇੱਕ ਥਰਡ ਅਕਿਊਜ਼ਡ ਸੀਗਾ ਜਿਸ ਦਾ ਨਾਮ ਸੀ ਸੁਭਾਸ਼ ਕੁਮਾਰ। ਇਹ ਸੁਭਾਸ਼ ਕੁਮਾਰ ਉਹੀ ਸੀ ਜਿਸ ਦੀ ਪਹਿਲਾਂ 11 ਤਰੀਕ ਨੂੰ ਅਨਆਇਡੈਂਟੀਫਾਈਡ ਡੈੱਡ ਬੋਡੀ ਮਿਲੀ। ਇਹ ਤਿੰਨੋਂ ਲੁਧਿਆਣੇ ਦੇ ਰਹਿਣ ਵਾਲੇ ਸੀ ਤੇ ਉੱਥੋਂ ਇਕੱਠੇ ਹਮਸਲਾ ਹੋ ਕੇ ਇਹ ਚੋਰੀਆਂ ਵੀ ਕਰਦੇ ਸੀ। ਉਸ ਤਰੀਕ ਨੂੰ ਵੀ, 10 ਤਰੀਕ ਨੂੰ ਵੀ, ਇਹ ਜਨਵਰੀ ਨੂੰ ਆ ਕੇ ਇਹਨਾਂ ਨੇ ਇਕੱਠੇ ਹਮ ਮਸ਼ਵਰਾ ਹੋ ਕੇ ਚੋਰੀ ਨੂੰ ਅੰਜਾਮ ਦਿੱਤਾ। ਜਦੋਂ ਇਹਨਾਂ ਨੇ ਚੋਰੀ ਕਰਨੀ ਸੀ 10 ਤੇ 11 ਦੇ ਦਰਮਿਆਨੀ ਰਾਤ ਨੂੰ, ਇਹਨਾਂ ਨੇ ਜਿਹੜਾ ਚੋਰੀ ਦਾ ਮਾਲ ਸੀ ਉਸ ਦਾ ਜਦੋਂ ਹਿੱਸੇ ਕਰਨ ਲੱਗੇ ਤਾਂ ਉੱਥੇ ਇਹਨਾਂ ਦਾ ਆਪਸੀ ਝਗੜਾ ਪੈ ਗਿਆ। ਇਹਨਾਂ ਦੋਵਾਂ ਨੇ ਮਿਲ ਕੇ ਜਿਹੜਾ ਸੁਭਾਸ਼ ਕੁਮਾਰ ਸੀ ਉਹਦੇ ਸਿਰ ਤੇ ਪਾਈਪ ਨਾਲ ਵਾਰ ਕੀਤਾ ਤੇ ਉਸ ਦਾ ਕਤਲ ਕਰ ਦਿੱਤਾ। ਉਸ ਤੋਂ ਬਾਅਦ ਇਹ ਦੋਵੇਂ ਉੱਥੋਂ ਫਰਾਰ ਹੋ ਗਏ ਤੇ ਨਾਲ ਹੀ ਜਦੋਂ ਸਾਨੂੰ ਇਹ ਸਾਰੀ ਗੱਲ ਕਲੀਅਰ ਹੋ ਗਈ ਤਾਂ ਅਸੀਂ ਜਿਹੜਾ ਸਾਡੀ ਪਹਿਲੀ FIR ਸੀ ਉਹਦੇ ਵਿੱਚ ਵੀ ਇਹਨਾਂ ਦੀ ਗ੍ਰਿਫਤਾਰੀ ਪਾ ਕੇ ਅੱਗੇ ਤਫਤੀਸ਼ ਅਮਲ ਵਿੱਚ ਲਿਆ ਰਹੇ ਹਾਂ।